ਪੰਜਾਬ 'ਚ ਚੋਣਾਂ ਚੱਲ ਰਹੀਆਂ ਵਾ, ਜਥੇਬੰਦੀ ਕਿੱਦਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੋਣਾਂ ਤੇ ਇੱਕ ਕੌਮ ਵਾਸਤੇ ਚੁਣੌਤੀ ਆ, ਐਤਕੀਂ ਦੀਆਂ ਚੋਣਾਂ, ਕਿਉਂਕਿ ਹਰ ਵਾਰੀ ਚੋਣਾਂ ਹੁੰਦੀਆਂ, ਆਪਾਂ ਕੌਮ ਦੇ ਦੁਸ਼ਮਣਾਂ ਨੂੰ, ਕੌਮ ਦੇ ਗੱਦਾਰਾਂ ਨੂੰ ਜਿਤਾ ਕੇ ਆਪਾਂ ਜਿਹੜਾ ਵਾ ਪਾਰਲੀਮੈਂਟ 'ਚ ਭੇਜਦੇ ਹਾਂ। ਪਰ ਐਤਕੀਂ ਇਹ ਕੌਮ ਵਾਸਤੇ ਜਿਹੜਾ ਵਾ ਇਹ ਚੈਲੰਜ ਆ ਕੌਮ ਵਾਸਤੇ ਕਿ ਜਿਹੜੇ ਸਾਡੇ ਯੋਧੇ ਆ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਲਾ ਲਓ ਵੀ ਉਹ ਕੌਮ ਵਾਸਤੇ ਬਹੁਤ ਵਧੀਆ ਕਾਰਜ ਕਰ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ ਬੱਚਿਆਂ ਨੂੰ, ਕੋਈ ਮਾੜਾ ਕਾਰਜ ਤਾਂ ਕਰ ਨਹੀਂ ਰਿਹਾ, ਅਤੇ ਉਹ ਵੀ ਇਹਨਾਂ ਨੂੰ ਜਿਹੜਾ ਹਜਮ ਨਹੀਂ ਹੋਇਆ ਅਤੇ ਉਹਨੂੰ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਤਾ। ਨਾਲ ਹੋਰ ਵੀ ਨੌਜਵਾਨ ਬੇਕਸੂਰ ਜਿਹੜੇ ਮੂੰਹੋਂ ਬੋਲੇ ਵੀ ਨਹੀਂ ਮਾੜਾ ਚੰਗਾ, ਕੋਈ ਕੋਈ ਗੱਲ ਵੀ ਨਹੀਂ ਉਹਨਾਂ ਕੀਤੀ, ਅਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਨਾਲ ਧੱਕਿਆ ਗਿਆ। ਇਹ ਅੱਜ ਦੀ ਗੱਲ ਨਹੀਂ ਹੈ, ਇਹ ਬਾਰ-ਬਾਰ ਜਿਹੜਾ ਵਾ ਸਾਨੂੰ ਟਾਰਗੇਟ ਜਿਹੜਾ ਵਾ ਇਹ ਕੌਮ ਨੂੰ ਕੀਤਾ ਜਾਂਦਾ ਵਾ, ਅਤੇ ਇਸ ਕਰਕੇ ਜਿਹੜਾ ਇਹ ਬੜਾ ਤਗੜਾ ਮੌਕਾ ਕੌਮ ਵਾਸਤੇ, ਮਾਝੇ ਵਾਲਿਆਂ ਵਾਸਤੇ ਤਾਂ ਬਹੁਤ ਜ਼ਿਆਦਾ ਅਤੇ ਫਰੀਦਕੋਟ ਵਾਲਿਆਂ ਵਾਸਤੇ ਵੀ ਬਹੁਤ ਜ਼ਿਆਦਾ, ਬਾਕੀ ਹਲਕੇ ਵੀ ਜਿੱਥੇ ਲੱਖਾ ਸਿਧਾਣਾ ਖਲੋਤਾ, ਇਹ ਬੜਾ ਤਗੜਾ ਕੌਮ ਵਾਸਤੇ ਜਿਹੜਾ ਇਹ ਉਪਰਾਲਾ ਵਾ ਕਿ ਇਹ ਆਪਾਂ ਜਿਸ ਤਰ੍ਹਾਂ ਬਾਦਲ ਕੇ ਹੁਣ ਕਰਦੇ ਪੰਥਕ ਹੋਣ ਦੀਆਂ ਗੱਲਾਂ ਬੜੀਆਂ ਕਰਦੇ ਆ, ਇਹਨਾਂ ਦੀਆਂ ਗੱਲਾਂ ਵੇਖੋ ਤੁਸੀਂ ਇਲੈਕਸ਼ਨ ਦੇ ਵਿੱਚ ਜਿੱਥੇ ਵੀ ਸਾਡੇ ਪੰਥਕ ਆਗੂ ਦਰਦੀ, ਕੌਮ ਦੇ ਦਰਦੀ ਬੰਦੇ ਕੌਮ ਨੇ ਖਿਲਾਰੇ ਆ, ਜਿੱਦਾਂ ਅੰਮ੍ਰਿਤਪਾਲ ਖਿਲਾਰਿਆ ਜਾਂ ਲੱਖਾ ਸਿਧਾਣਾ ਖਲੋਤਾ ਜਾਂ ਭਾਈ ਸਰਬਜੀਤ ਸਿੰਘ ਫਰੀਦਕੋਟ ਤੋਂ ਖਲੋਤੇ ਆ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੱਚੇ ਨੇ, ਜਿਨ੍ਹਾਂ ਜਿਹੜੀ ਕੋਈ ਨਿੱਕੀ ਜਿਹੀ ਗੱਲ ਨਹੀਂ ਕਿ ਜਿਹੜਾ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨੂੰ ਮੰਤਰੀ ਨੂੰ ਸੋਧਾ ਲਾਉਣਾ ਕੋਈ ਇਹ ਛੋਟੀ ਜਿਹੀ ਗੱਲ ਨਹੀਂ ਹੁੰਦੀ। ਨਾ ਕੋਈ ਬੱਚਾ ਵੇਖਣਾ, ਨਾ ਘਰ ਦਾ ਕਾਰੋਬਾਰ ਵੇਖੋ, ਕਿੰਨੀ ਤਨਖਾਹ ਸੀ ਉਸ ਟਾਈਮ, ਕਿੰਨਾ ਸੁੱਖ ਸੀ, ਜਿਹੜਾ ਉਹਨਾਂ ਸੁੱਖ ਸਾਰੇ ਨੂੰ ਠੁੱਡ ਮਾਰਿਆ। ਪਰਿਵਾਰ ਦੇ ਬੱਚੇ ਨਹੀਂ ਵੇਖੇ ਉਹਨਾਂ, ਆਪਣਾ ਕੋਈ ਕਾਰੋਬਾਰ ਨਹੀਂ ਵੇਖਿਆ ਉਹਨਾਂ, ਆਪਣੀ ਕੋਈ ਜ਼ਿੰਦਗੀ ਨਹੀਂ ਵੇਖੀ, ਅਤੇ ਉਹਨਾਂ ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜਾ ਅਟੈਕ ਕੀਤਾ ਉਹਦਾ ਬਦਲਾ ਲਿਆ। ਇਹ ਜਿਹੜਾ ਉਹਨਾਂ ਤੇ ਕੌਮ ਨੂੰ ਬਦਲਾ ਲੈ ਕੇ ਇੱਕ ਲੱਥੀ ਹੋਈ ਪੱਗ ਕੌਮ ਦੀ ਸਿਰ 'ਤੇ ਰੱਖਤੀ। ਪਰ ਹੁਣ ਫਰਜ਼ ਕੌਮ ਦਾ ਵਾ ਕਿ ਜਿਹੜਾ ਇਹ ਤਗੜੇ ਹੋ ਗਏ ਫਰੀਦਕੋਟ ਵਾਲਿਓ, ਇਹ ਤਗੜੇ ਹੋ ਤਗੜੇ ਹੋ ਗਏ, ਹੁਣ ਸਾਡਾ ਫਰਜ਼ ਬਣਦਾ ਕਿ ਉਹਦੇ ਬੱਚੇ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜੀਏ, ਅਤੇ ਉੱਥੇ ਜਿਹੜੀ ਕੌਮ ਦੀ ਗੱਲ, ਜਿੱਥੇ ਇੰਦਰਾ ਦਾ ਪੋਤਰਾ ਉੱਥੇ ਬੈਠਾ, ਜਿੱਥੇ ਬੇਅੰਤੇ ਦਾ ਪੋਤਾ ਬੈਠਾ, ਉੱਥੇ ਇਹਨੂੰ ਵੀ ਬਹਾਈਏ, ਕਿਉਂਕਿ ਉਹ ਜਿਹੜਾ ਬੇਅੰਤੇ ਦਾ ਪੋਤਾ ਉਹਦਾ ਤਾਂ ਐਤਕੀਂ ਦਾਅ ਨਹੀਂ ਲੱਗਣਾ, ਅਤੇ ਮੈਂ ਜਿਹੜਾ ਕਹਿੰਦਾ, ਜਿਹੜਾ ਇੰਦਰਾ ਦਾ ਪੋਤਰਾ ਜਦੋਂ ਉਹਦੇ ਸਾਹਮਣੇ ਇੰਦਰਾ ਨੂੰ ਮਾਰਨ ਵਾਲਾ ਬੈਠੂਗਾ ਅਤੇ ਇਹ ਦੁਸ਼ਮਣ ਦੀ ਜਿਹੜੀ ਹਿੱਕ ਦੇ ਉੱਤੇ ਬਹਿਣ ਵਾਲਾ ਕੰਮ ਜਿਹੜਾ ਤੁਸੀਂ ਕੌਮ ਨੇ ਕਰ ਦੇਣਾ, ਕਿਉਂਕਿ ਅਜੇ ਤੱਕ ਕਦੀ ਵੀ ਨਹੀਂ ਆਪਾਂ ਕੀਤਾ ਇਹ ਕੰਮ, ਇਹ ਉਪਰਾਲਾ। ਇਹ ਬੜੀ ਤਗੜੀ ਜਿਹੜੀ ਆ ਇਹ ਕੌਮ ਦੀ ਜਿੱਤ ਹੋਊਗੀ ਆਪਣੀ ਸਿੱਖ ਕੌਮ ਦੀ, ਕਿ ਜੇ ਆਪਾਂ ਕੋਈ ਵੀ ਪਾਰਟੀ ਨਾ ਵੇਖੀਏ, ਐਰਕੀ ਨਾ ਅਕਾਲੀ, ਕਾਂਗਰਸ ਨਾ ਆਮ ਪਾਰਟੀ, ਕੋਈ ਵੀ ਨਾ ਵੇਖੀਏ, ਆਪਾਂ ਰਲ ਕੇ ਸਾਰੇ ਹਲੂਣਾ ਦੇ ਕੇ ਇਹਨਾਂ ਜਿਹੜੀਆਂ ਤਿੰਨ ਚਾਰ ਸੀਟਾਂ ਲੱਖੇ ਸਿਧਾਣੇ ਵਾਲੀ ਇਹ ਇਹ ਤਿੰਨ ਚਾਰ ਸੀਟਾਂ ਨੂੰ ਜਿਤਾਈਏ। ਬਾਕੀ ਬੜਾ ਦੁੱਖ ਹੋਇਆ ਇਸ ਚੀਜ਼ ਦਾ, ਉੱਥੇ ਮੈਂ ਗਿਆ ਹਾਂ ਕੱਲ੍ਹ, ਬੜਾ ਹੰਗਾਰਾ ਜਿਹੜਾ ਵਾ ਭਾਈ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਜਿਹੜੀ ਆ ਕੌਮ ਦੇ ਰਹੀ ਆ। ਲੋਕ, ਅਸੀਂ ਮਾਰਚ ਕੱਢਿਆ ਅਤੇ ਲੋਕ ਬੜੇ ਨੰਗੇ ਪੈਰੀ ਬੱਚੇ ਲੈ ਕੇ, ਬੀਬੀਆਂ ਅੰਮ੍ਰਿਤਧਾਰੀ ਜਾਂ ਦੂਜੀਆਂ ਪਤਿਤ ਵੀਰ, ਉਹ ਬੂਹਿਆਂ ਦੇ ਅੱਗੇ ਖਲੋਤੇ ਸਨ ਸਵਾਗਤ ਕਰਨ ਵਾਸਤੇ, ਫੁੱਲਾਂ ਦੀ ਵਰਖਾ ਕਰਦੇ ਸੀ। ਬੜਾ ਸਵਾਗਤ, ਬੜਾ ਮਨ ਦੇ ਵਿੱਚ, ਅੱਖਾਂ ਦੇ ਵਿੱਚ ਜਿਹੜੀ ਉਹ ਦਰਦ ਜਿਹੜਾ ਵਾ ਕੌਮ ਦੇ ਵੇਖਿਆ, ਬੜੀ ਖੁਸ਼ੀ ਹੋਈ ਇਸ ਗੱਲ ਦੀ। ਪਰ ਮੈਂ ਇਹ ਗੱਲ ਇੱਕ ਪੰਥਕ ਆਗੂਆਂ ਨੂੰ ਵੀ ਕਰਦਾ ਕਿ ਜਿਸ ਤਰ੍ਹਾਂ ਭਾਈ ਵਡਾਲਾ ਜੀ ਆ ਅਤੇ ਸਾਡੇ ਬਹੁਤ ਸਤਿਕਾਰਯੋਗ ਸਿਮਰਨਜੀਤ ਸਿੰਘ ਮਾਨ, ਇਹਨਾਂ ਨੇ ਆਪਣਾ ਬੰਦਾ ਉੱਥੇ ਬਰਾਬਰ ਉਸ ਯੋਧੇ ਦੇ, ਉਸ ਕੁਰਬਾਨੀ ਵਾਲੇ ਪਰਿਵਾਰ ਦੇ ਬਰਾਬਰ ਜਿਹੜਾ ਵਾ ਉਹ ਬੰਦਾ ਖਿਲਾਰਦੇ। ਪਰ ਬੜੀ ਇਹ ਬੜੀ ਤਗੜੀ ਮਾੜੀ ਗੱਲ ਆ, ਇਹ ਬੜਾ ਤਗੜਾ ਤੁਹਾਨੂੰ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਤਗੜਾ ਕਲੰਕ ਵਾਲੀ ਗੱਲ ਜੋ, ਬੜਾ ਤਗੜਾ ਇਹ ਲਾਂਭਾ ਜਿਹੜਾ ਤੁਹਾਡੇ ਵਾਸਤੇ ਬਣ ਜਾਣਾ ਜੋ। ਪਹਿਲੀ ਗੱਲ ਤਾਂ ਗੁਰੂ ਰਾਮਦਾਸ ਕਰੇ ਕਿਰਪਾ, ਇਹ ਗੱਲ ਨਾ ਬਣੇ, ਅਤੇ ਜੇ ਕਿਤੇ ਇਹੋ ਜਿਹੀ ਗੱਲ ਬਣ ਗਈ, ਕੌਮ ਨੂੰ ਹਰਾਉਣ ਵਾਲਾ ਤੁਸੀਂ ਕੰਮ ਕਰਤਾ, ਅਤੇ ਇਹ ਸਾਰੀ ਉਮਰ ਵਾਸਤੇ ਤੁਸੀਂ ਗੱਲ ਹੇਠਾਂ ਆ ਜਾਓਗੇ। ਮੈਂ ਤਾਂ ਇਹੋ ਹੀ ਗੱਲ ਕਹੂੰਗਾ ਕਿ ਜਿਹੜੇ ਜੇ ਤੁਸੀਂ ਆਪਣੇ ਉਮੀਦਵਾਰ ਆ, ਇਹਨਾਂ ਦੇ ਜਿਹੜੇ ਆਪਣੇ ਵਾਪਸ ਕਾਗਜ਼ ਲੈ ਲਓ ਅਤੇ ਬਹੁਤ ਵਧੀਆ ਗੱਲ ਆ। ਨਹੀਂ ਤਾਂ ਹਰਾਉਣ ਦੇ ਵਿੱਚ, ਜੇ ਦੁਸ਼ਮਣ ਹਰਾਉਣ ਦੇ ਵਿੱਚ ਪੂਰਾ ਤਤਪਰ ਤਿਆਰ ਆ, ਅਤੇ ਤੁਸੀਂ ਵੀ ਜਿਹੜੇ ਆ ਉਹ ਤਤਪਰ ਤਿਆਰ ਜੋ ਇਸ ਹਿਸਾਬ ਨਾਲ, ਕਿਉਂਕਿ ਵਡਾਲਾ ਜੀ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਤੁਸੀਂ ਪੰਥਕ ਸਾਡੇ ਲੀਡਰ ਜੋ, ਅਤੇ ਭਾਈ ਸਿਮਰਨਜੀਤ ਸਿੰਘ ਮਾਨ ਨੂੰ ਵੀ ਇਹ ਗੱਲ ਕਰਦੇ ਹਾਂ ਕਿ ਇਹ ਜਿਹੜਾ ਆਉਣ ਵਾਲਾ ਸਮਾਂ ਵਾ ਕਿਤੇ ਆਹ ਨਾ ਬਣ ਜੇ, ਜਿਸ ਤਰ੍ਹਾਂ ਉਹ ਕਹਿੰਦੇ ਹੁੰਦੇ ਸੀ ਵੀ ਉਹ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਲੈ ਵੇ ਗੰਗੂ ਪਾਪੀਆ ਲਾਹਨਤਾਂ ਸੰਭਾਲ ਓਏ, ਨੀਹਾਂ 'ਚ ਸ਼ਹੀਦ ਕੀਤੇ ਗੋਬਿੰਦ ਦੇ ਲਾਲ, ਕਿਤੇ ਉਹ ਲਾਹਨਤਾਂ ਵਾਲਾ ਕੰਮ ਨਾ ਬਣ ਜੇ ਸਾਰੀ ਉਮਰ। ਬਾਕੀ ਆਪਣੀ ਕੌਮ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਆਪਾਂ ਰਲ ਮਿਲ ਕੇ ਸਾਰੇ ਹਲੂਣਾ ਮਾਰ ਕੇ ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ ਜਿੱਥੇ ਜਿੱਥੇ ਪੰਜਾਬ 'ਚ ਕੋਈ ਬੈਠਾ, ਕਿ ਫਰੀਦਕੋਟ ਵਾਲਿਆਂ ਨੂੰ, ਮਾਝੇ ਵਾਲਿਆਂ ਨੂੰ, ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ, ਜਿਹੜੀ ਲੱਖੇ ਸਿਧਾਣੇ ਵਾਲੀ ਆ, ਇਹਨਾਂ ਨੂੰ ਆਪਾਂ ਤਗੜੇ ਹੋ ਕੇ ਜਿਤਾਈਏ। ਭਾਈ ਸਿਮਰਨ ਸਿੰਘ ਮਾ ਸਿਮਰਨਜੀਤ ਸਿੰਘ ਮਾਨ ਦੀ ਸੀਟ ਜਿਹੜੀ ਉਹਨੂੰ ਵੀ ਜਿਤਾਈਏ, ਕਿਉਂਕਿ ਜਿਹੜਾ ਪਾਰਲੀਮੈਂਟ ਦੇ ਵਿੱਚ ਜਾ ਕੇ ਇਹ ਜਿਹੜੇ ਬੰਦੇ ਦਰਦੀ ਕੌਮ ਦਾ ਦਰਦ ਰੱਖਦੇ ਨੇ, ਪੰਜਾਬ ਦਾ ਦਰਦ ਰੱਖਦੇ ਨੇ, ਇਹ ਜਾ ਕੇ ਉੱਥੇ ਜਿਹੜਾ ਵਾ ਇਹਨਾਂ ਦੀ ਦੁਸ਼ਮਣ ਦੀ ਹਿੱਕ 'ਤੇ ਬਹਿ ਕੇ ਉੱਥੇ ਗੱਲ ਕਰਨ, ਕਿਉਂਕਿ ਅੱਜ ਤੱਕ ਅਸੀਂ ਉੱਥੋਂ ਤੱਕ ਪਹੁੰਚੇ ਨਹੀਂ, ਅਸੀਂ ਸਿਰਫ ਲਲਕਾਰਿਆਂ ਅਤੇ ਨਾਅਰਿਆਂ ਤੱਕ ਹੀ ਸਹਿਮਤ ਰਹੇ ਹਾਂ, ਅਸੀਂ ਸਿਰ ਦੇਣ ਤੱਕ ਸਹਿਮਤ ਰਹੇ ਹਾਂ। ਅਤੇ ਜਿਹੜੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋ ਕਿੱਡਾ ਭਿਆਨਕ ਸਮਾਂ ਆ ਰਿਹਾ, ਸਾਡਾ ਜਿੰਨਾ ਵੀ ਨੌਜਵਾਨ ਹੈ ਨਸ਼ੇ ਨਾਲ ਬਰਬਾਦ ਹੋ ਰਿਹਾ।
ਪਰ ਆਪਾਂ ਇਹ ਕੰਮ ਜਿਹੜਾ ਵਾ ਇਹ ਪੰਥਕ ਆਗੂ ਅੱਗੇ ਕਰੀਏ ਜਿਹੜੇ ਕੌਮ ਦੇ ਦਰਦੀ ਆ।
ਬਠਿੰਡੇ ਦੀ ਸੀਟ ਜਿਹੜੀ ਹੈ, ਲੱਖਾ ਸਿਧਾਣਾ ਬਠਿੰਡੇ ਦੀ ਸੀਟ ਤੋਂ ਲੜ ਰਹੇ ਨੇ, ਉਹ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਦੂਜੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਵੀ ਲੱਖਾ ਸਿਧਾਣਾ ਤਾਂ ਲਾਈਨ 'ਚ ਹੀ ਨਹੀਂ ਹੈਗਾ।
ਇਹ ਵੀਰ ਜੀ, ਪਹਿਲਾਂ ਤਾਂ ਵੇਖੋ, ਆਪਾਂ ਵੇਖਿਆ ਸੀ ਵੀ ਪਹਿਲਾਂ ਇੱਥੇ ਆਪਣੇ ਅੰਮ੍ਰਿਤਸਰ ਦੇ ਵਿੱਚ ਹੀ ਵੇਖਿਆ ਵੀ ਮਜੀਠੀਆ ਅਤੇ ਸਿੱਧੂ ਦੋਵੇਂ ਜਾਣਿਆਂ ਨੂੰ ਕਹਿੰਦੇ ਵੀ ਇਹ ਲਾਈਨ ਦੇ ਵਿੱਚ ਹੀ ਇਹ ਦੋਵੇਂ ਆ ਅਤੇ ਬੀਬੀ ਹੈਗੀ ਨਹੀਂ ਵਿੱਚ। ਇਹ ਇਹ ਗੁਰੂ ਸਾਹਿਬ ਵਰਤਣਾ ਵਾ, ਇਹ ਪਤਾ ਨਹੀਂ ਕਿੱਦਾਂ ਵਰਤ ਜਾਣਾ ਵਾ। ਇਹ ਵਡਿਆਈ ਗੁਰੂ ਸਾਹਿਬ ਨੇ ਦੇਣੀ ਆ ਅਤੇ ਦੇ ਦੇਣੀ ਆ, ਕਿਉਂਕਿ ਇਹ ਲੱਖੇ ਸਿਧਾਣੇ ਨੇ ਕੰਮ ਉੱਥੇ ਕੀਤੇ ਆ, ਕੌਮ ਦਾ ਦਰਦ ਰੱਖਦੇ ਆ। ਹਰ ਇੱਕ ਕੌਮ ਜਾਣਦੀ ਆ ਕਿ ਕਿਹੜਾ ਬੰਦਾ ਸਹੀ, ਕਿਹੜਾ ਨਹੀਂ। ਹਰ ਵਾਰੀ ਉੱਥੇ ਜਿਹੜੇ ਆ ਅਕਾਲੀਆਂ ਦੇ ਬੰਦੇ ਜਿੱਤਦੇ, ਕਾਂਗਰਸ ਦੇ ਜਿੱਤਦੇ ਆ, ਆਮ ਪਾਰਟੀ ਦੇ ਵੀ ਐਰਕੀ ਐਮ ਐਲ ਏ ਜਿਤਾਏ ਆ। ਕੀ ਇਹਨਾਂ ਜਿਹੜਾ ਕੌਮ ਵਾਸਤੇ ਜਾਂ ਪੰਜਾਬ ਵਾਸਤੇ ਕੀਤਾ? ਅੱਜ ਤੱਕ ਤਾਂ ਨਸ਼ੇ ਦੇ ਲਾਰੇ ਲਾਏ ਗਏ, ਨਸ਼ੇ ਦਾ ਵੀ ਕੰਮ ਜਿਹੜਾ ਕੋਈ ਇਹਨਾਂ ਅਜੇ ਤੱਕ ਸਹੀ ਨਹੀਂ ਕੀਤਾ। ਨੌਜਵਾਨ ਅੱਜ ਵੀ ਛੋਟੇ ਛੋਟੇ ਬੱਚੇ ਗਿਆਰਾਂ ਗਿਆਰਾਂ ਸਾਲ ਦੇ ਸਾਡੇ ਜਿਹੜੇ ਆ ਉਹ ਮਰ ਰਹੇ ਆ। ਹੁਣ ਗੱਲ ਮੈਂ ਜਿਹੜੀ ਕਰਦਾ ਵਾਂ ਵੀ ਜਿਹੜੀ ਨੌਜਵਾਨੀ ਦੀ, ਸਾਡੀ ਨੌਜਵਾਨੀ ਨੂੰ ਬੇਨਤੀ ਤਾਂ ਇਹੋ ਹੀ ਕਰਦੇ ਹਾਂ ਆਪਾਂ ਸਾਰੇ ਰਲ ਮਿਲ ਕੇ ਕਿ ਜਿਹੜੀਆਂ ਇਹ ਤਿੰਨ ਚਾਰ ਸੀਟਾਂ ਵਾ, ਇਹ ਰਲ ਰਲ ਮਿਲ ਕੇ ਆਪਾਂ ਸਾਰੇ ਜਣੇ ਜੋ ਵੀ ਵਖਰੇਵੇਂ ਹੋਣਗੇ ਆਪਾਂ ਬਾਅਦ ਦੇ ਵਿੱਚ ਬੈਠ ਕੇ ਗੱਲ ਕਰ ਲਾਂਗੇ, ਪਰ ਇਹਨਾਂ ਨੂੰ ਆਪਾਂ ਰਲ ਮਿਲ ਕੇ ਜਿਤਾ ਕੇ ਇਹਨਾਂ ਨੂੰ ਦੁਸ਼ਮਣ ਦੀ ਇੱਕ ਦੇ ਮੋਦੀ ਦੇ ਸਾਹਮਣੇ ਪਾਈਏ, ਕਿਉਂਕਿ ਜਿਹੜਾ ਸਾਡਾ ਤਖਤ ਢਾਇਆ ਉਹ ਵੀ ਸਾਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਜਿਹੜਾ ਦਿੱਲੀ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ ਨੰਗਿਆਂ ਕਰਕੇ ਬਲਾਤਕਾਰ ਕੀਤੇ ਦੋ ਦੋ ਸੌ ਬੰਦੇ ਨੇ, ਜਿੱਦਾਂ ਬਜ਼ੁਰਗਾਂ ਸਾਡਿਆਂ ਦੇ ਟਾਇਰ ਪਾਏ ਗਲ 'ਚ, ਜਿੱਦਾਂ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਕੋਹ ਕੋਹ ਕੇ ਸੜਕਾਂ 'ਤੇ ਪੁੱਠਿਆਂ ਕਰ ਕਰ ਮਾਰ ਮਾਰ ਕੇ ਮਾਰਿਆ ਗਿਆ, ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਉਹ ਜਿਹੜਾ ਵਾ ਉਹ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਪਾਣੀ ਸਾਡੇ ਖੋਹੇ ਗਏ, ਵੇਖੋ ਕਦੀ ਇਹ ਵੀ ਗੱਲ ਹੋਈ ਆ, ਜੇ ਰਾਜਸਥਾਨ ਦੇ ਵਿੱਚੋਂ ਪੱਥਰ ਆਉਂਦਾ ਤਾਂ ਉਹਦੇ ਸਾਡੇ ਪੂਰੇ ਪੈਸੇ ਲਏ ਜਾਂਦੇ ਆ ਪੱਥਰ ਦੇ, ਅਤੇ ਜੇ ਕੋਲਾ ਆਉਂਦਾ ਤਾਂ ਕੋਲੇ ਦੇ ਵੀ ਪੂਰੇ ਪੈਸੇ, ਲੱਕੜ ਆਉਂਦੀ ਤਾਂ ਲੱਕੜ ਦੇ ਵੀ ਪੂਰੇ ਪੈਸੇ ਸਾਡੇ ਕੋਲ ਪੰਜਾਬ ਕੋਲ ਲਏ ਜਾਂਦੇ ਆ। ਅਤੇ ਜਦੋਂ ਗੱਲ ਸਾਡੇ ਪਾਣੀ ਦੀ ਆਉਂਦੀ ਆ ਅਤੇ ਪਾਣੀ ਸਾਡਾ ਜਿਹੜਾ ਵਾ ਇਹ ਫਰੀ ਵੰਡਿਆ ਜਾਂਦਾ, ਫਰੀ ਨਹਿਰਾਂ ਕੱਢੀਆਂ ਜਾਂਦੀਆਂ। ਇਹ ਹੱਕ ਸਭ ਨੂੰ ਬਰਾਬਰ ਚਾਹੀਦਾ। ਜੇ ਸਾਡੇ ਨਾਲ ਵਿਤਕਰਾ ਨਹੀਂ ਕਰਦਾ, ਵੇਖੋ ਹੋਰ ਕਿਸੇ ਵੀ ਸਟੇਟ ਦਾ ਇਹਨਾਂ ਜਿਹੜੇ ਆ ਜ਼ਿਲ੍ਹੇ ਨਹੀਂ ਖੋਹੇ, ਪਰ ਪੰਜਾਬ ਦੇ ਨਾਲ ਵਿਤਕਰਾ ਵਿਤਕਰਾ ਕਰਦੇ ਆ। ਕਦੀ ਕੋਈ ਸਟੇਟ ਖੋਹ ਲਾ, ਦੂਜੀ ਨਾਲ ਲਾ ਲਾ, ਹਰਿਆਣਾ ਖੋਹ ਲਾ, ਇੱਧਰ ਲਾ ਦੇ, ਦੂਜਾ ਖੋਹ ਲਾ, ਅੰਤਰਾਂਚਲ ਖੋਹ ਲਾ, ਇੱਧਰ ਲਾ ਲੇ। ਮੈਨੂੰ ਤਾਂ ਇਹਨਾਂ ਦੇ ਗੱਲਾਂ ਦੀ ਸਮਝ ਨਹੀਂ ਲੱਗਦੀ ਕਿ ਇਹਨਾਂ ਨੇ ਦਿਮਾਗ ਦੇ ਵਿੱਚ ਇਹ ਜ਼ਹਿਰ ਕਿਉਂ ਪਾਲ ਕੇ ਪੰਜਾਬ ਵਾਸਤੇ ਰੱਖਿਆ ਇਹਨਾਂ ਲੀਡਰਾਂ ਨੇ।
ਇੱਕ ਖਡੂਰ ਭਾਈ ਅੰਮ੍ਰਿਤਪਾਲ ਜੀ ਦਾ ਬਹੁਤ ਨਾਮ ਚਰਚਾ ਤੇ ਚੱਲ ਰਹੀ ਆ, ਉਹਦੇ ਵਿੱਚ ਇੱਕ ਦੂਜੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ, ਜਿਵੇਂ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸੋਸ਼ਲ ਮੀਡੀਆ ਤੇ ਜਿਵੇਂ ਕਾਫੀ ਚੱਲ ਰਿਹਾ ਵੀ ਅੰਮ੍ਰਿਤਪਾਲ ਜੀ ਕਾਫੀ ਲੀਡ ਨਾਲ ਅੱਗੇ, ਯਾਨੀ ਵੀ ਜਿੱਤ ਉਹਨਾਂ ਨੇ ਜਿੱਤਣਾ ਗਾ, ਤਾਂ ਦੂਜੀਆਂ ਪਾਰਟੀਆਂ ਵੱਲੋਂ ਕਿਹਾ ਜਾ ਰਿਹਾ ਵੀ ਇੱਕ ਟ੍ਰੈਂਡ ਆ, ਇੱਕ ਤਰੀਕਾ ਗਾ ਵੀ ਸੋਸ਼ਲ ਮੀਡੀਆ ਤੇ ਪਾਉਣ ਦਾ, ਕਮੈਂਟ ਵਗੈਰਾ ਕਰਦੇ ਆ, ਹਾਂ ਵੀ ਲੋਕਲ ਬੰਦਾ ਕੋਈ ਨਹੀਂ, ਉਹਨਾਂ ਵੱਲੋਂ ਕਿਹਾ ਜਾਂਦਾ ਵੀ ਤਾਂ ਬਾਹਰ ਵਿਦੇਸ਼ਾਂ 'ਚ ਬੈਠੇ ਉਹਨਾਂ ਨੇ ਵੋਟਾਂ ਥੋੜ੍ਹੀ ਪਾਉਣੀਆਂ।
ਜਿਹੜੇ ਕਮੈਂਟ ਵਗੈਰਾ ਤੇ ਕਹਿੰਦੇ ਬਾਹਰ ਬਾਹਰੋਂ ਆਉਂਦੇ ਪਏ, ਇੱਥੋਂ ਦੇ ਕੋਈ ਨਹੀਂ, ਸਾਰੇ ਬਾਹਰ ਦੇ।
ਬਿਲਕੁਲ ਜੀ ਬਿਲਕੁਲ। ਇਹ ਜਦੋਂ ਬੰਦੇ ਦੇ ਕੋਈ ਮਨ 'ਚ ਭੁਲੇਖਾ ਹੋਵੇ ਨਾ ਜਾਂ ਧੌਣ 'ਚ ਕਿੱਲਾ ਹੋਵੇ, ਅਤੇ ਜਿੰਨਾ ਚਿਰ ਨਿਕਲੇ ਨਾ ਉਨਾ ਚਿਰ ਉਹਨੂੰ ਪਤਾ ਨਹੀਂ ਲੱਗਦਾ।
ਕਿਉਂਕਿ ਜਿਹੜਾ ਕੋਈ ਵੀ ਹੰਕਾਰ ਆ ਜਾਂ ਮਾਣ ਆ, ਉਹਦਾ ਜਦੋਂ ਟੁੱਟਦਾ ਨਾ ਤੇ ਉਦੋਂ ਉਹਦੇ ਉਹਦੇ ਅੱਗੇ ਜਾ ਕੇ ਬਾਈਟ ਕਰਿਓ ਵੀ ਹੁਣ ਦੱਸ ਮਿੱਤਰਾ, ਤੂੰ ਤਾਂ ਕਹਿੰਦਾ ਹਾਂ ਵੀ ਇੱਥੇ ਅੰਮ੍ਰਿਤਪਾਲ ਨਹੀਂ ਜਿੱਤਣਾ, ਇੱਥੇ ਸਰਬਜੀਤ ਸਿੰਘ ਨਹੀਂ ਜਿੱਤਣਾ, ਇੱਥੇ ਫਲਾਣਾ ਨਹੀਂ ਜਿੱਤਣਾ, ਇਹ ਕਿੱਦਾਂ ਜਿੱਤ ਗਏ? ਜਿਹੜੇ ਤੁਸੀਂ ਤੱਤ ਕੱਢੇ ਸੀ, ਉਹ ਤੱਤ ਤੁਹਾਡੇ ਕਿੱਦਾਂ ਫੇਲ ਹੋ ਗਏ? ਮੈਂ ਇਹੋ ਹੀ ਗੱਲ ਕਰਦਾ, ਗੱਲਾਂ ਤਾਂ ਕਰਨ ਦੀ ਸਾਰੀਆਂ ਪਾਰਟੀਆਂ ਇਹਨਾਂ ਨੂੰ ਆਦਤ ਪਈ, ਅੱਜ ਤੋਂ ਨਹੀਂ ਪਈ, ਇੱਕ ਦੂਜੇ ਦੇ ਚਿੱਕੜ ਸੁੱਟਣ ਦੀ ਇਹਨਾਂ ਨੂੰ ਪਈ ਆਦਤ ਵੀ ਜਿਹੜਾ ਵੀ ਥੋੜ੍ਹਾ ਜਿਹਾ ਤਾਂਹ ਨੂੰ ਚੱਲਦਾ। ਹੁਣ ਵੇਖੋ ਲੱਖਾਂ ਨਾਲ ਇਕੱਠ ਜਿੱਥੇ ਵੀ ਜਾਵੇ, ਇਹਦਾ ਲੱਖੇ ਸਿਧਾਣੇ ਦਾ ਹੁੰਦਾ, ਇਹਦਾ ਜਿਹੜਾ ਅੰਮ੍ਰਿਤਪਾਲ ਦਾ ਆ, ਆਪ ਮੁਹਾਰੇ ਲੋਕ ਜਿਹੜੇ ਆ, ਆਪ ਮੁਹਾਰੇ ਮੋਟਰਸਾਈਕਲਾਂ 'ਤੇ ਝੰਡੀਆਂ ਲਾ ਕੇ, ਰੇਹੜੀਆਂ 'ਤੇ ਝੰਡੀਆਂ ਲਾ ਕੇ, ਗੱਡੀਆਂ 'ਤੇ, ਟਰੈਕਟਰਾਂ 'ਤੇ, ਉਹ ਕੀ ਉੱਥੋਂ ਬਾਹਰੋਂ ਕੈਨੇਡਾ ਤੋਂ ਅਮਰੀਕਾ ਤੋਂ ਆਏ? ਇਹ ਸਾਰੇ ਜਿੰਨਾ ਨੌਜਵਾਨ ਆ ਇੱਥੋਂ ਦਾ ਵਾ ਅਤੇ ਇਹਨਾਂ ਰਲ ਕੇ ਜਿਹੜਾ ਵਾ ਹਨੂਣਾ ਜਿਹੜਾ ਸਰਬਜੀਤ ਸਿੰਘ ਜਿਹੜੇ ਯੋਧੇ ਦਾ ਬੱਚਾ ਵਾ, ਉਹਦੇ ਵੀ ਹੰਗਾਰੇ ਦੇ ਵੇਖੋ, ਹੰਗਾਰੇ ਦੇ ਵੇਖੋ। ਅਸੀਂ ਗਏ ਇੱਥੋਂ ਅੰਮ੍ਰਿਤਸਰੋਂ ਉੱਠ ਕੇ, ਜਥੇਬੰਦੀਆਂ ਗਈਆਂ, ਕੀਰਤਨੀਏ ਜਥੇ ਵੀ ਗਏ ਕੱਲ੍ਹ, ਕਵੀਸ਼ਰੀ ਜਥੇ ਵੀ ਗਏ ਉੱਥੇ ਅਤੇ ਉਹ ਜਾ ਕੇ ਆਪ ਪ੍ਰਚਾਰ ਕਰਕੇ ਆਏ। ਉਹ ਵੇਖੋ ਕੋਈ ਬਾਹਰੋਂ ਆਇਆ? ਕੋਈ ਬਾਹਰੋਂ ਨਹੀਂ ਆਇਆ, ਇੱਥੋਂ ਕਰਦੇ। ਉੱਥੋਂ ਦੀ ਸੰਗਤ ਇੰਨੀ ਜ਼ਿਆਦਾ ਸੀ ਕਿ ਲੋਕਾਂ ਨੇ ਰਸਤਿਆਂ ਦੇ ਵਿੱਚ ਛਬੀਲਾਂ, ਕੇਲਿਆਂ ਦੇ ਲੰਗਰ, ਸਿਆਂ ਦੇ ਲੰਗਰ, ਹਰ ਇੱਕ ਚੀਜ਼ ਦੇ ਲੰਗਰ ਜਿਹੜੇ ਰਸਤੇ ਦੇ ਵਿੱਚ ਲਾਏ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ। ਜਦੋਂ ਕੋਈ ਆਪ ਮੁਹਾਰੇ ਆਪ ਪਿੰਡਾਂ ਦੇ ਲੋਕ ਖੜ੍ਹ ਕੇ ਬੂਹਿਆਂ ਦੇ ਅੱਗੇ ਇੰਤਜ਼ਾਰ ਕਰਦੇ ਆ ਜਾਂ ਆ ਕੇ ਅਤੇ ਉਹ ਲੰਗਰ ਲਾਉਂਦੇ ਆ, ਅੱਗੇ ਬੂਹਿਆਂ ਦੇ ਅੱਗੇ ਸਵਾਗਤ ਕਰਦੇ ਆ, ਹਾਰਾਂ ਦਾ ਸਵਾਗਤ ਕਰਦੇ।
ਕੱਟ ਲਾ ਦੇ।
ਇਹ ਚੀਜ਼ ਦਾ ਜਿਹੜਾ ਆਪ ਹੱਥ ਖੜ੍ਹੇ ਕਰ ਕਰ, ਕੋਈ ਪੁੱਛਦਾ ਨਹੀਂ ਉਹਨਾਂ ਨੂੰ, ਉਹਨਾਂ ਆਪ ਹੱਥ ਖੜ੍ਹੇ ਕਰ ਕਰ ਕਹਿੰਦੇ ਆ ਵੀ ਸਾਡੇ ਬੂਹੇ ਅੱਗੇ ਵੀ ਲਾਓ, ਅਸੀਂ ਤੁਹਾਡੇ ਨਾਲ ਆ। ਇਹਦਾ ਮਤਲਬ ਵੀ ਇਹ ਜਿਹੜੀ ਹਵਾ ਉਸ ਬੰਦੇ ਦੀ ਚੰਗੀ ਆ, ਕਿਉਂਕਿ ਹੰਗਾਰਾ ਨਿੱਕੇ ਨਿੱਕੇ ਬੱਚੇ ਲੈ ਕੇ ਲੋਕ ਬੂਹਿਆਂ ਅੱਗੇ ਖਲੋਤੇ। ਅਸੀਂ ਵੀਡੀਓ ਬਣਾ ਕੇ ਆਂਦੀਆਂ, ਜੇ ਕਹੋ ਤਾਂ ਤੁਹਾਨੂੰ ਵਿਖਾ ਦਾਂਗੇ ਵੀ ਛੋਟੇ ਛੋਟੇ ਬੱਚੇ ਵੀ ਜਿਹੜੇ ਅਗਲਿਆਂ ਨੇ ਬੂਹਿਆਂ ਦੇ ਅੱਗੇ ਧੁੱਪੇ, ਇੱਕ ਡੇਢ ਵਜੇ ਦਾ ਟਾਈਮ ਸੀ ਵੀ ਧੁੱਪੇ ਖਿਲਾਰ ਖਿਲਾਰ ਕੇ ਉਹਨਾਂ ਦਿਖਾਇਆ ਵੀ ਆਹ ਬੰਦਾ ਆਪਣਾ ਖਲੋਤਾ ਉਮੀਦਵਾਰ।
ਜੀ।
ਇਹ ਤਾਂ ਗੁਰੂ ਸਾਹਿਬ ਗੁਰੂ ਰਾਮਦਾਸ ਜੀ ਦੀ ਕਿਰਪਾ, ਕਿਉਂਕਿ ਜਿੰਨੇ ਗੁਰੂ ਸਾਹਿਬ ਦੇ ਤਖਤ ਨੂੰ ਹੱਥ ਪਾਇਆ ਅਤੇ ਉਹਨੂੰ ਸੋਧਾ ਲਾਉਣ ਵਾਲੇ ਦਾ ਬੱਚਾ ਜਿਹੜਾ ਵਾ ਖਲੋਤਾ, ਇਹ ਤਾਂ ਗੁਰੂ ਰਾਮਦਾਸ ਹੀ ਵਡਿਆਈ ਦੇਗਾ ਨਾ। ਇਹ ਤਾਂ ਗੁਰੂ ਰਾਮਦਾਸ ਨੇ ਆਪ ਹੀ ਉਹਨਾਂ ਦੇ ਹੱਥ ਰੱਖ ਕੇ, ਸੰਗਤ ਦੇ ਸਿਰ 'ਤੇ ਹੱਥ ਰੱਖ ਕੇ ਆਪ ਹੀ ਸਾਰੇ ਕਾਰਜ ਕਰਾ ਲੈਣੇ। ਉਹਦਾ ਤੁਸੀਂ ਵੀਡੀਓ ਨਹੀਂ ਵੇਖੀ?
ਇੱਕ ਅਕਾਲੀ ਦਲ ਵਾ ਕੀਤਾ ਜਾਂਦਾ ਹੈ, ਪਰ ਫਿਰ ਵੀ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਉਹਨਾਂ ਨੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਖੜਾ ਕੀਤਾ ਹੈਗਾ।
ਨਹੀਂ, ਇੱਕ ਖਡੂਰ ਸਾਹਿਬ ਨਹੀਂ ਖਿਲਾਰਿਆ, ਉਹਨਾਂ ਸਾਰੇ ਥਾਂ ਹੀ ਖਿਲਾਰੇ ਆ, ਕਿਉਂਕਿ ਇਹ ਪੰਥਕ ਨਹੀਂ ਆ।
ਹਾਂਜੀ ਹਾਂਜੀ।
ਇਹ ਇੱਕ ਇਹਨਾਂ ਬੜਾ ਤਗੜਾ ਇੱਕ ਬੜਾ ਤਗੜਾ ਨਕਾਬ ਜਿਹੜਾ ਵਾ, ਇਹਨਾਂ ਬੜਾ ਤਗੜਾ ਨਕਾਬ ਪਾਇਆ ਵਾ ਪੰਥਕ ਹੋਣ ਦਾ।
ਤੁਸੀਂ ਕੱਲ੍ਹ ਅਕਾਲੀ ਦਲ ਦਾ ਪਤਾ ਨਹੀਂ ਕਿੱਦਾਂ ਪ੍ਰੋਗਰਾਮ ਆਇਆ।
ਇਹ ਜਿਹੜਾ ਨਕਾਬ ਹੈ ਇਹ ਲੱਥ ਚੁੱਕਾ ਵਾ। ਇਹਨਾਂ ਵੇਖੋ ਆਪੇ ਅਰਦਾਸਾਂ ਕਰ ਕਰ ਗੁਰੂ ਸਾਹਿਬ ਅੱਗੇ ਕਿਹਾ ਵੀ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜਿਹਨੇ ਬਰਗਾੜੀ ਕਾਂਡ ਕੀਤਾ, ਜਿਹੜਾ ਉਹਦਾ ਉਹਦੇ ਵਿੱਚ ਹੱਥ ਆ, ਉਹਦਾ ਰਵੇ ਕੱਖ ਨਾ, ਉਹਦਾ ਬੇੜਾ ਗਰਕ ਹੋ ਜੇ।
ਹੋਰ ਪਾਰਟੀ
ਅਤੇ ਗੁਰੂ ਰਾਮਦਾਸ ਜੀ ਨੇ ਐਡੀ ਕਿਰਪਾ ਕੀਤੀ, ਉਹਦੇ ਦਰ 'ਤੇ ਖਲੋ ਕੇ ਕਿਹਾ ਵੀ ਉਹਦਾ ਬੇੜਾ ਹੀ ਗਰਕ ਹੋ ਜੇ, ਅਤੇ ਇਹਨਾਂ ਦਾ ਬੇੜਾ ਹੀ ਗਰਕ ਹੋ ਗਿਆ। ਵੇਖੋ ਇਹਨਾਂ ਦਾ ਰਿਹਾ ਕੱਖ ਨਹੀਂ। ਅੱਜ ਵੀ ਸਾਰੇ ਹਟ ਹਟ ਕੇ ਜਿਹੜਾ ਦੂਜੀਆਂ ਪਾਰਟੀਆਂ ਜਾਣ ਡੇ ਆ, ਪਰ ਅਜੇ ਵੀ ਸੁਧਰ ਜਾਓ, ਅਜੇ ਵੀ ਕੌਮ ਨੂੰ ਟਾਰਗੇਟ ਨਾ ਕਰੋ।
ਫੋਨ ਕਰੋ।
ਮੈਂ ਤੁਹਾਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਅਜੇ ਵੀ ਅਜੇ ਵੀ ਰਲ ਕੇ ਕੌਮ ਨਾਲ ਚੱਲੋ, ਤੁਹਾਨੂੰ ਮੌਕਾ ਮਿਲ ਸਕਦਾ ਆਉਣ ਵਾਲੇ ਦਸਾਂ ਸਾਲਾਂ ਨੂੰ, ਤੇ ਨਹੀਂ ਤਾਂ ਸਾਰੀ ਉਮਰ ਤੁਹਾਡੀ ਫੱਟੀ ਪੋਚੀ ਜਾਣੀ ਆ।
ਇੱਕ ਅਕਾਲੀ ਦਲ ਦਾ ਕੱਲ੍ਹ ਲੀਡਰ ਵੀ ਜਿਹੜਾ ਉਹ ਅਹ ਦੂਸਰੀ ਪਾਰਟੀ ਵਿੱਚ ਕਿਸ ਤਰ੍ਹਾਂ ਦੇਖਦੇ ਜਿਹੜਾ ਅਕਾਲੀ ਦਲ ਨੂੰ ਛੱਡਦਾ ਕੱਲ੍ਹ ਨੂੰ?
ਬਿਲਕੁਲ ਜੀ, ਇਹ ਤਾਂ ਬੜੀ ਵਧੀਆ ਗੱਲ ਆ ਜਿਹੜਾ ਚਲੋ ਇਹਨਾਂ ਨੂੰ, ਕਿਉਂਕਿ ਇਹਨਾਂ ਕੋਈ ਛੋਟੀ ਜਿਹੀ ਗੱਲ ਨਹੀਂ ਕੀਤੀ। ਤਿੰਨ ਸੌ ਅਠਾਈ ਸਰੂਪ ਸਾਡਾ ਤਖਤ ਆਏ, ਇੱਥੇ ਤਿੰਨ ਸੌ ਅਠਾਈ ਸਰੂਪ ਗਾਇਬ ਕਰ ਦੇਣੇ, ਅਤੇ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਲੈਣ ਗਏ ਉਹਨਾਂ ਨੂੰ ਵੀ ਵੱਢਿਆ ਟੁੱਕਿਆ ਗਿਆ, ਦਾਸ ਨੂੰ ਵੀ ਵੱਢਿਆ ਉੱਥੇ ਵੀ ਆਹ ਵੇਖੋ ਗੁੱਟ ਵੱਢੇ, ਤਿੰਨ ਸੌ ਸੱਤ ਦੇ ਪਰਚੇ ਕਰਵਾਏ। ਇਹ ਮੈਂ ਇਹੋ ਗੱਲ ਕਰਦਾ ਵਾਂ ਵੀ ਇਹਨਾਂ ਬੰਦੇ ਪੰਥਕ ਨਹੀਂ ਜੋ ਕਿਤੇ ਭੁਲੇਖੇ 'ਚ ਨਾ ਤੁਰੇ ਫਿਰਿਓ। ਜਿੰਨਾ ਕੌਮ ਦਾ ਘਾਣ ਬਾਦਲ ਪਰਿਵਾਰ ਨੇ ਕੀਤਾ, ਉਹਨਾਂ ਸ਼ਾਇਦ ਹੀ ਕੋਈ ਮੇਰੇ ਹਿਸਾਬ ਨਾਲ, ਜੇ ਕਾਂਗਰਸ ਨੇ ਮਾਰਿਆ ਸਾਨੂੰ ਸਰੀਰਕ ਮਾਰਿਆ, ਪਰ ਜੇ ਇਹਨੇ ਬਾਦਲ ਨੇ ਮਰਵਾਇਆ ਸਾਨੂੰ ਤੇ ਅੰਦਰੂਨਨ ਮਾਰਿਆ। ਸਾਡੇ ਪੁਰਾਤਨ ਸਤਿਗੁਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਪਿੰਡਾਂ ਦੇ ਵਿੱਚ ਪੁਰਾਤਨ ਸੀ, ਉਹ ਸਾਰੇ ਇਹਨੇ ਚੁੱਕੇ, ਸਾਡੇ ਇਤਿਹਾਸ ਗਾਇਬ ਕੀਤੇ ਨੇ ਇਹਨੇ। ਹਰ ਇੱਕ ਚੀਜ਼ ਦਾ ਕਿਤਾਬਾਂ ਜਿਹੜੀਆਂ ਉਹ ਛਪਵਾਈਆਂ, ਜਿਨ੍ਹਾਂ ਦੇ ਮੋਹਰਾਂ ਲਾਈਆਂ ਵੀ ਜਿਹੜੀਆਂ ਗੱਲ ਹੀ ਨਹੀਂ ਕਰਨ ਵਾਲੀ। ਇੱਕ ਬਲਦੇਵ ਸਿੰਘ ਸਰਸੇ ਨੇ ਵੀ ਇਹ ਮੁੱਦੇ 'ਤੇ ਚੁੱਕਿਆ ਸਾਰਾ ਕੰਮ। ਪਰ ਬੜੀ ਸ਼ਰਮ ਵਾਲੀ ਗੱਲ ਇਹਨਾਂ ਵਾਸਤੇ ਵੀ ਇਹ ਜਿਹੜੀ ਕੌਮ ਨਾਲ ਗਦਾਰੀ ਆ ਇਹ, ਪਰ ਗੁਰੂ ਸਾਹਿਬ ਨਾਲ ਗਦਾਰੀ। ਕਹਿੰਦੇ ਕਿ ਬੰਦਾ ਬੰਦੇ ਨਾਲ ਕਰ ਲੂ ਤੇ ਗੁਰੂ ਸਾਹਿਬ ਬਖਸ਼ ਦੂਗਾ, ਉੱਥੇ ਜਾ ਕੇ ਬਖਸ਼ਾ ਲੂ, ਤੇ ਜਿਹਨੇ ਹੱਥ ਹੀ ਗੁਰੂ ਨੂੰ ਪਾ ਲਿਆ ਉਹ ਬਖਸ਼ਾਊ ਕਿੱਥੇ? ਇਹਨੇ ਹੱਥ ਗੁਰੂ ਨੂੰ ਪਾਇਆ ਵਾ ਤੇ ਇਹਨਾਂ ਦੇ ਅਕਾਲੀਆਂ ਦੇ ਜਿਹੜੀਆਂ ਇਹ ਮਲੀਆ ਮੇਟ ਹੋ ਗਏ ਆ, ਇਹਨਾਂ ਦੀ ਜਿਹੜੀ ਬਰਬਾਦੀ ਹੈ ਇਹ ਬਿਲਕੁਲ ਚਾਲੂ ਹੋ ਗਈ।
ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਦੇ ਚਰਨਾਂ 'ਚ ਬੇਨਤੀ, ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਵੇਖੋ, ਹੱਥ ਜੋੜ ਕੇ ਬੇਨਤੀ ਆ ਕਿ ਜੇ ਇਹ ਪੰਥਕ ਆਗੂ ਜਿਸ ਤਰ੍ਹਾਂ ਆਪਣੇ ਵੀਰ ਸਤਿਕਾਰਯੋਗ ਆ, ਇਹਨਾਂ ਨੂੰ ਵੀ ਸਮਝਾਓ ਕਿ ਜੇ ਇਹਨਾਂ ਬੰਦਿਆਂ ਦੇ ਅੱਗੇ ਆਪਾਂ ਆਪਣੇ ਬੰਦੇ ਖਿਲਾਰੇ, ਇਹਨਾਂ ਨੂੰ ਪਹਿਲਾਂ ਤੋਂ ਵਾਪਸ ਲਿਆਓ, ਕਿਉਂਕਿ ਬੜੀ ਮਾੜੀ ਗੱਲ ਜੋ ਇਹ ਕੌਮ ਵਾਸਤੇ ਬਹੁਤ ਗਲਤ ਮੈਸੇਜ ਜਾਂਦਾ ਕਿ ਤੁਹਾਡਾ ਅਸੀਂ ਸਤਿਕਾਰ ਕਰਦੇ ਸਾਰਿਆਂ ਦਾ, ਪਰ ਉਹ ਸਤਿਕਾਰ ਤੁਹਾਡਾ ਨਹੀਂ ਜੋ ਰਹਿਣਾ। ਫਿਰ ਇਹ ਗੱਲ ਦਾ ਗੁੱਸਾ ਨਾ ਕਰਿਓ ਵੀ ਜੇ ਉਹ ਤੁਸੀਂ ਬੰਦਿਆਂ ਦੇ ਕਾਗਜ਼ ਨਾ ਵਾਪਸ ਲਏ। ਜੇ ਸਰਬਜੀਤ ਸਿੰਘ ਹਾਰਦਾ ਤਾਂ ਇਹਦੇ ਹਰਾਉਣ ਵਿੱਚ ਸਿਰਫ ਤੁਹਾਡਾ ਹੱਥ ਹੋਊਗਾ। ਇਹਦਾ ਮਤਲਬ ਇਹੋ ਹੀ ਆ ਵੀ ਫਿਰ ਤੁਸੀਂ ਦੁਸ਼ਮਣ ਦੇ ਪੱਖ 'ਚ ਜੋ, ਤੁਸੀਂ ਕੌਮ ਦੇ ਪੱਖ 'ਚ ਨਹੀਂ।
ਹਾਂਜੀ, ਮੈਂ ਖਬਰ ਤੇ ਖਬਰ ਤੇ
ਪਰ ਮੈਂ ਸੰਗਤ ਨੂੰ ਵੀ ਇਹੋ ਬੇਨਤੀ ਕਰਦਾ, ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਤਗੜੇ ਹੋ ਗਏ ਆਪਾਂ ਹਲੂਣਾ ਮਾਰ ਕੇ ਇਹ ਜਿਹੜੀਆਂ ਚਾਰ ਸੀਟਾਂ ਵਾ ਇਹ ਤਗੜੇ ਹੋ ਕੇ ਜਿਤਾਈਏ, ਅਤੇ ਯੋਧਿਆਂ ਨੂੰ ਉਹਨਾਂ ਨੂੰ ਜਿਹੜੇ ਕੌਮ ਦੀ ਗੱਲ, ਪੰਜਾਬ ਦੀ ਗੱਲ ਕਰਦੇ ਆ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਉੱਥੇ ਪਾਰਲੀਮੈਂਟ 'ਚ ਮੋਦੀ ਦੇ ਸਾਹਮਣੇ ਮੋਦੀ ਦੀ ਹਿੱਕ ਦੇ ਬਹਾਈਏ, ਆਰ ਐਸ ਐਸ ਦੀ ਹਿੱਕ ਦੇ ਬਹਾਈਏ, ਉੱਥੇ ਜਾ ਕੇ ਜਿਹੜਾ ਇਹ ਕੌਮ ਦੀ ਪੰਜਾਬ ਦੀ ਗੱਲ ਕਰਨ ਅਤੇ ਕੌਮ ਦਾ ਜਿਹੜਾ ਸਿਰ ਉੱਚਾ ਹੋਵੇ।
ਨਹੀਂ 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 ਨਹੀਂ, ਮੈਂ ਨਿਊਜ਼ ਮਸਲਾ ਹੈਗਾ, ਨਿਊਜ਼ ਮਸਲਾ ਹੈਗਾ।
ਇਹ ਮੈਂ ਅਪੀਲ ਕਰਦਾ ਸਾਰੀ ਸੰਗਤ ਨੂੰ।
ਇੱਕ ਸਰਸੇ ਵਾਲੇ ਨੂੰ ਅ, ਬੇਲ ਮਿਲੀ ਆ, ਰਾਮ ਰਹੀਮ ਨੂੰ, ਉਹਨੂੰ ਬੇਲ ਮਿਲੀ ਆ, ਤੇ ਆਪਣੇ ਜਿਹੜੇ ਅ, ਪੰਜਾਬ ਦੇ ਅ, ਕਾਫੀ ਜਿਹੜੇ ਸਜ਼ਾ ਕੱਟ ਰਹੇ ਨੇ, ਜਿਹੜੇ ਤੀਹ ਤੀਹ ਸਾਲ ਤੋਂ ਵੀ ਇਹਨਾਂ ਨੂੰ ਉੱਪਰ ਹੋ ਗਿਆ, ਉਹਨਾਂ ਦਾ ਕੋਈ ਸੁਣਵਾਈ ਨਹੀਂ ਹੈ।
ਬਾਬਾ ਰਹੀਮ, ਉਹਨੂੰ ਕਿਸ ਤਰ੍ਹਾਂ
ਇਹ ਬਿਲਕੁਲ ਜੀ, ਇਹ ਤੁਹਾਡੀ ਗੱਲ ਸਹੀ ਆ। ਇਹ ਇਹ ਜਿਹੜਾ ਨਿਸ਼ਾਨੀ ਕੋਈ ਕੋ ਕਈ ਬੰਦੇ ਪੁੱਛਦੇ ਆ ਨਾ ਵੀ ਯਾਰ ਆਪਾਂ ਤਾਂ ਚੰਗੇ ਭਲੇ ਤੁਰੇ ਫਿਰਦੇ, ਗੁਲਾਮ ਕਿੱਦਾਂ?
ਹੂੰ।
ਕਈ ਬੰਦੇ ਪੁੱਛਦੇ ਆ ਵੀ ਯਾਰ ਅਸੀਂ ਤਾਂ ਚੰਗੇ ਭਲੇ ਤੁਰੇ ਫਿਰਦੇ, ਗੁਲਾਮ ਕਿੱਥੋਂ, ਸਾਡੇ ਕਿਹੜੇ ਗਲ 'ਚ ਰੱਸੇ ਪਏ? ਇਹ ਸਰਕਾਰਾਂ ਰੱਸੇ ਨਹੀਂ ਪਾਉਂਦੀਆਂ ਹੁੰਦੀਆਂ, ਤੁਹਾਡੀਆਂ ਸਹੂਲਤਾਂ ਖੋਹ ਲੈਂਦੀਆਂ, ਤੁਹਾਡੀ ਨੌਜਵਾਨੀ ਦੇ ਟਾਰਗੇਟ ਕਰਦੀਆਂ। ਜਿੰਨੇ ਕੌਮ ਦੀ ਗੱਲ ਕੀਤੀ, ਜਿੰਨੇ ਪੰਜਾਬ ਦੇ ਹਿੱਤ ਦੀ ਗੱਲ ਕੀਤੀ, ਜਿੰਨੇ ਚੁਰਾਸੀ ਦੀ ਗੱਲ ਕੀਤੀ, ਸਾਡੀਆਂ ਧੀਆਂ ਭੈਣਾਂ ਦੇ ਗਲਾਂ 'ਚ ਟਾਇਰ ਪਾ ਕੇ ਸਾਡੇ ਬਲਾਤਕਾਰ ਹੋਏ ਬੱਚੀਆਂ ਦੇ, ਸਾਡੇ ਬਜ਼ੁਰਗ ਮਾਰੇ ਗਏ, ਤਾਂ ਹੀ ਇਹਨਾਂ ਹਵਾਰੇ ਉਹਨਾਂ ਜਿਹੜੇ ਹਥਿਆਰ ਚੁੱਕੇ ਸੀ, ਤਾਂ ਹੀ ਇਹ ਯੋਧੇ ਜਿਹੜੇ ਜੇਲ੍ਹਾਂ 'ਚ ਗਏ ਨਾ ਵੀ ਇਹਨਾਂ ਕੌਮ ਦਾ ਦਰਦ ਲਿਖ ਕੇ ਅਕਾਲ ਤਖਤ ਅਟੈਕ ਹੋਇਆ ਤਾਂ ਇਹਨਾਂ ਇਹ ਦਰਦ ਲਿਆ ਵੀ ਕੌਮ ਦਾ ਜਿਹੜੇ ਨੌਜਵਾਨ ਮਾਰੇ, ਇਹਨਾਂ ਦੇ ਕੋਈ ਰਿਸ਼ਤੇਦਾਰ ਥੋੜ੍ਹੀ ਸੀ। ਇਹ ਦਰਦ ਹੀ ਕੌਮ ਦਾ, ਇਹ ਤਖਤ ਨਾਲ ਪਿਆਰ ਹੀ, ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੀ, ਤੇ ਇਹ ਯੋਧੇ ਜਿਹੜੇ ਉੱਠੇ ਇਹਨਾਂ ਨੂੰ ਵੇਖੋ ਤੁੰਨਿਆ ਗਿਆ। ਅੱਜ ਤੱਕ ਸਜ਼ਾ ਪੂਰੀ ਹੋ ਗਈ, ਅੱਜ ਤੱਕ ਉਹਨਾਂ ਨੂੰ ਬੇਲਾਂ ਤੱਕ ਨਹੀਂ ਮਿਲਣੀਆਂ। ਤੇ ਪਰ ਇੱਕ ਕੱਲ੍ਹ ਜਿਹੜਾ ਆ ਸੌਦੇ ਸਾਧ ਵਾਲਾ, ਇਹਨੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਰੇਆਮ ਪਹਿਲੋਂ ਐਲਾਨ ਕਰਕੇ ਤੇ ਇਹਦੇ ਕਰਿੰਦਿਆਂ ਨੇ ਰੱਜ ਕੇ ਬੇਅਦਬੀ ਗੁਰੂ ਸਾਹਿਬ ਦੇ ਅੰਗਾਂ ਦੀ ਕੀਤੀ। ਤੇ ਜਿਹੜੇ ਆ ਪੰਥਕ ਹੋਣ ਦਾ ਵਾਅਦਾ ਕਰਦੇ ਆ ਬਾਦਲ ਪਰਿਵਾਰ, ਇਹਨਾਂ ਦੀ ਉਦੋਂ ਸਰਕਾਰ ਸੀ, ਇਹਨਾਂ ਉਹਨਾਂ ਨੂੰ ਸਹੂਲਤਾਂ ਦੇ ਕੇ, ਇਹਨਾਂ ਉਹਨਾਂ ਨੂੰ ਪਾਵਰਾਂ ਦੇ ਕੇ, ਤੇ ਜਿਹੜੀ ਸੰਗਤ ਸੜਕ 'ਤੇ ਬੈਠੀ ਸੀ ਉਹਨਾਂ ਦੇ ਹਿੱਕ 'ਚ ਗੋਲੀਆਂ ਮਾਰੀਆਂ। ਤੇ ਜਿਹੜੇ ਮਾਰਨ ਵਾਲੇ ਇਹ ਗੋਲੀਆਂ, ਉਹਨਾਂ ਨੂੰ ਕੀ ਕਿਹਾ ਗਿਆ? ਉਹਨਾਂ ਨੂੰ ਅਣਪਛਾਤੇ ਪੁਲਿਸ ਵਾਲੇ ਕਿਹਾ ਗਿਆ। ਕਮਾਲ ਹੋ ਗਈ। ਇੱਕ ਇੱਕ ਗੋਲੀ ਦਾ ਹਿਸਾਬ ਦੇਣਾ ਪੈਂਦਾ ਜਾ ਕੇ, ਇੱਕ ਇੱਕ ਮਿੰਟ ਦਾ ਹਿਸਾਬ ਦੇਣਾ ਪੈਂਦਾ ਵੀ ਕਿਹੜਾ ਕਿੱਥੇ ਕਿਹੜੇ ਮੋੜ 'ਤੇ ਖੜ੍ਹਾ ਵਾ। ਤੇ ਕਦੀ ਅਣਪਛਾਤੀ ਵੀ ਪੁਲਿਸ ਹੋਈ ਆ। ਇਹ ਕਰਕੇ ਜਿਹੜਾ ਇਹ ਦੋ ਰਿਹਾ ਵਾ, ਇਹ ਸਾਡੇ ਨਾਲ ਅੱਜ ਤੋਂ ਨਹੀਂ ਹੋਈਆਂ, ਚੁਰਾਸੀ ਤੋਂ ਵੇਖੋ, ਚੁਰਾਸੀ ਤੋਂ ਪਹਿਲਾਂ ਨੌਜਵਾਨ ਪੱਠੇ ਵੱਢਣ ਜਾਂਦੇ ਸੀ ਅਤੇ ਉਹਨਾਂ ਨੂੰ ਚੁੱਕ ਕੇ ਤਾਂ ਉਹਨਾਂ ਦੇ ਮੁਕਾਬਲੇ ਬਣਾ ਕੇ ਅਤੇ ਉੱਧੇ ਲੈ ਜਾਂਦੇ ਸੀ। ਇਹ ਅੱਜ ਤੋਂ ਨਹੀਂ ਗੱਲ ਹੋਣ ਡਈ, ਇਹ ਸਾਡੇ ਨਾਲ ਪਿੱਛੋਂ ਤੋਂ ਹੀ ਚੱਲਦਾ ਆ। ਇਹ ਸਾਡੇ ਨਾਲ ਇਹ ਜੇ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤਾਂ ਬਵੰਜਾ ਦੇ ਵਿੱਚ ਵੀ ਇਹ ਜੁੱਤੀਆਂ ਲੈ ਕੇ ਜਿਹੜੇ ਸਾਡੀ ਫੌਜ ਜਿਹੜੀ ਆ ਇੰਡੀਆ ਦੀ, ਇਹ ਦਰਬਾਰ ਸਾਹਿਬ ਦਾਖਲ ਹੋਈ। ਅੱਜ ਤੋਂ ਵਿਤਕਰਾ ਨਹੀਂ ਹੋ ਰਿਹਾ ਇਹ ਸਾਡੇ ਨਾਲ, ਇਹ ਪਹਿਲੋਂ ਤੋਂ ਹੀ ਹੋ ਰਿਹਾ। ਇਹ ਗੁਲਾਮੀ ਦੀ ਨਿਸ਼ਾਨੀ ਹੁੰਦੀ ਆ। ਗੁਲਾਮ ਦਾ ਵੇਖੋ ਕੋਈ ਧਰਮ ਨਹੀਂ, ਕੋਈ ਸਤਿਕਾਰ ਨਹੀਂ। ਧਰਮ ਸਾਡੇ ਦਾ ਵੇਖੋ, ਜੇ ਫੌਜ ਦੀਆਂ ਨੌਕਰੀਆਂ ਸਾਡੀਆਂ ਖੋਹੀਆਂ ਗਈਆਂ, ਸਾਡਾ ਕੋਈ ਵੀ ਸਰਕਾਰੀ ਕੋਟਾ ਜਿਹੜਾ ਵਾ ਉਹ ਨਹੀਂ ਛੱਡਿਆ ਗਿਆ, ਕੋਈ ਭਰਤੀ ਸਾਡੀ ਨਹੀਂ ਛੱਡੀ ਗਈ, ਪਾਣੀ ਸਾਡੇ ਖੋਹੇ ਜਾ ਰਹੇ, ਕਿਸਾਨੀ ਸਾਡੀ ਜਿਹੜੀ ਆ ਉਹ ਜ਼ੀਰੋ ਕੀਤੀ ਜਾ ਰਹੀ ਆ। ਵੀ ਮਤਲਬ ਇਹੋ ਹੀ ਆ ਵੀ ਪੰਜਾਬ ਦੇ ਜਿਹੜੀਆਂ ਸਟੇਟਾਂ ਵਾ, ਜਿਹੜੀਆਂ ਚੰਗੀਆਂ ਸਟੇਟਾਂ ਉਹ ਵੀ ਖੋਹੀਆਂ ਜਾ ਰਹੀਆਂ। ਇਹਦਾ ਮਤਲਬ ਇਹੋ ਹੀ ਆ ਕਿ ਇਹ ਜਿਹੜੀ ਨੀਤੀ ਆ ਸਰਕਾਰਾਂ ਦੀ ਪੰਜਾਬ ਪ੍ਰਤੀ ਚੰਗੀ ਨਹੀਂ। ਅਤੇ ਇਸ ਕਰਕੇ ਨੌਜਵਾਨਾਂ ਨੂੰ ਜਿਤਾਓ। ਮੈਂ ਬੇਨਤੀ ਕਰਦਾ ਸਾਰੀ ਸੰਗਤ ਅੱਗੇ, ਵੇਖੋ ਆਉਣ ਵਾਲਾ ਸਮਾਂ ਅੱਜ ਤੇ ਸਾਡੇ ਬੱਚੇ ਕੁਝ ਬਚੇ ਹੋਏ ਆ, ਕੁਝ ਗੇਮਾਂ ਵੱਲ ਚੱਲਦੇ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੁਹਾਡੇ ਕੋਲ ਸਭ ਕੁਝ ਖੋਹ ਲੈਣਾ। ਜੋ ਇਹ ਜਿਹੜਾ ਇਹ ਜ਼ਮੀਨਾਂ ਸਭ ਕੁਝ ਜਾਇਦਾਦਾਂ ਜਿਹੜੀਆਂ ਤੁਹਾਡੀਆਂ ਕੋਈ ਨਹੀਂ ਰਹਿਣੀਆਂ। ਕਹਿੰਦੇ ਹੁੰਦੇ ਆ ਵੀ ਮੰਗਿਆ ਤਾਂ ਕੋਈ ਕਹੀ ਨਾ ਦੇਵੇ, ਗੁਆਂਢੀ ਕਹੀ ਨਹੀਂ ਮੰਗਿਆ ਦਿੰਦਾ। ਅਤੇ ਤੁਸੀਂ ਰਾਜ ਭਾਲਦੇ ਜੋ, ਰਾਜ ਹਿੱਕ 'ਤੇ ਗੋਡੇ ਰੱਖ ਕੇ ਲੈਣੇ ਪੈਂਦੇ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੀ ਸੰਗਤ ਨੂੰ ਕਿ ਆਹ ਟਾਈਮ ਜੋ ਜੇ ਉਹਨੇ ਉਸ ਟਾਈਮ ਭਾਈ ਬੇਅੰਤ ਸੋਹਣੇ ਸੋਧਾ ਲਾ ਕੇ ਤੇ ਬਦਲਾ ਲਿਆ, ਤੇ ਤੁਸੀਂ ਬਦਲਾ ਅੱਜ ਉਹ ਕੌਮ ਦਾ ਜਿਹੜਾ ਯੋਧੇ ਨੇ ਲੱਥੀ ਪੱਗ ਸਿਰ ਤੇ ਰੱਖੀ, ਉਸ ਲੱਥੀ ਪੱਗ ਦਾ ਜਿਹੜਾ ਤੁਹਾਡੀ ਕੌਮ ਦੇ ਸਿਰ ਤੇ ਰੱਖ ਗਿਆ, ਉਹਦੀ ਅੱਜ ਜਿਹੜਾ ਅਹਿਸਾਨ ਚੁਕਾਉਣ ਦਾ ਟਾਈਮ ਅੱਜ ਆ ਗਿਆ। ਜੋ ਅੱਜ ਆਪਾਂ ਸਰਬਜੀਤ ਸਿੰਘ ਨੂੰ ਇੱਕ ਸਿਰਫ ਅਹਿਸਾਨ ਕਿੱਦਾਂ ਚੁਕਾਉਣਾ, ਇੱਕ ਸਿਰਫ ਅੰਗੂਠਾ ਨੱਪਣਾ ਤੇ ਆਪਣੇ ਭੈਣ ਭਰਾਵਾਂ ਨੂੰ ਕਹਿਣਾ ਵਾ, ਰਲ ਮਿਲ ਕੇ ਆਪਾਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਕਿ ਜਿੰਨੀਆਂ ਵੀ ਜਥੇਬੰਦੀਆਂ ਆਪਾਂ ਵਖਰਾਵੇਂ ਛੱਡੀਏ, ਸਾਰੇ ਰਲ ਮਿਲ ਕੇ ਉੱਥੇ ਜਾ ਕੇ ਪ੍ਰਚਾਰ ਕਰਕੇ ਇਹਨਾਂ ਯੋਧਿਆਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਘੱਲੀਏ ਤੇ ਕੋਈ ਆਉਣ ਵਾਲਾ ਟਾਈਮ ਜਿਹੜਾ ਪੰਜਾਬ ਵਾਸਤੇ ਚੰਗਾ ਸੰਦੇਸ਼ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।